ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਅੱਜ ਦੀ ਨਵੀਂ ਸਵੇਰ ਮਹਾਰਾਜ ਨੇ ਵਿਖਾਈ ਹੈ, ਬੜੀ ਮਿਹਰਬਾਨੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਰਾਣੀ ਸੁੰਦਰਾ ਚੱਲਦੀ ਪਈ ਹੈ ਜੀ ਆਪਣੀ, ਪਿੰਡ ਹੀ ਚੱਲਦੀ ਪਈ ਆ ਆਪਣੇ ਕਮਾਲ ਵਾਲੇ। ਤੇ ਪਹਿਲਾਂ ਆਪਣਾ ਥੋੜ੍ਹਾ ਜਿਹਾ ਆਪਦਾ ਵੱਢ ਕੇ ਸਵੇਰੇ, ਤੇ ਹੁਣ ਵੀਰ ਦੇ ਹੈਗੇ ਸੀ ਅੱਠ ਕੁ ਕਿੱਲੇ ਤੇ ਇਹਨਾਂ ਦੇ ਵੱਢਣ ਆਏ ਆ। ਤੇ ਥੋੜ੍ਹਾ ਜਿਹਾ ਨਾ ਸਟਾਫ ਵਾਕਰ ਵਾਲੀ ਬੈਲਟ ਲੰਮੀ ਹੋ ਗਈ ਹੈ ਗਰਮ ਹੋ ਕੇ, ਉਹਦੇ ਕਰਕੇ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਹੈ। ਬਾਕੀ ਹੁਣ ਸਹੀ ਮੰਨ ਲਓ ਉਹ ਕੱਸ ਦੀ ਵਿੱਚ ਥੋੜ੍ਹਾ ਜਿਹਾ ਦੇ ਕੇ ਨਾ ਹੋਰ ਸਪੇਅਰ ਢਿਵਰੀਆਂ ਓਵਰ ਸਾਈਜ਼ ਪਾ ਕੇ ਉਹਨੂੰ ਟਾਈਟ ਕਰਤਾ, ਹੋਰ ਹੁਣ ਸਹੀ ਚੱਲਦੀ ਪਈ ਆ। ਤੇ ਜਿਹੜੇ ਵੀ ਨਵੇਂ ਨੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਦੇ ਆਈਕਨ ਨੂੰ ਜ਼ਰੂਰ ਦਬਾ ਲਿਓ ਤਾਂ ਕਿ ਅਸੀਂ ਨਵੀਂ ਵੀਡੀਓ ਪਾਈਏ ਤੁਹਾਡੇ ਤੱਕ ਪਹਿਲਾਂ ਪਹੁੰਚ। ਰਾਤ ਬਾਰਾਂ ਵਜੇ ਬੰਦ ਕੀਤੀ ਸੀ, ਆਪਣਾ ਵੱਢਿਆ ਗਿਆ ਸੀ ਉਹ ਘੇਰਾ ਜਿਹੜਾ ਪੰਜ ਕਿੱਲੇ, ਸਾਢੇ ਪੰਜ ਕਿੱਲੇ ਦਾ ਰਾਤ ਬਾਰਾਂ ਵਜੇ ਤੱਕ ਕੀਤਾ। ਤੇ ਹੁਣ ਇੱਥੇ ਚੱਲਦੀ ਪਈ ਹੈ ਜੀ। ਕਣਕਾਂ ਦੇ ਝਾੜ ਬਹੁਤ ਵਧੀਆ ਨੇ ਜੀ। ਤੁਹਾਡੇ ਕਿਵੇਂ ਨੇ ਝਾੜ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਜਿਹੜੇ ਵੀ ਨਵੇਂ ਨੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਦੇ ਆਈਕਨ ਨੂੰ ਦਬਾ ਲਿਓ। ਆਪਾਂ ਇੱਦਾਂ ਦੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਸਤਿ ਸ਼੍ਰੀ ਅਕਾਲ। ਲਓ ਜੀ, ਆ ਗਏ ਹੁਣ ਆਪਣੇ ਆਪ ਦੇ ਖੇਤ। ਤੇ ਇੱਥੇ ਹੈਗੀ ਸੀ ਆਪਣੇ ਆ ਇੱਕ ਤਿੰਨ ਕੁ ਕਿੱਲੇ ਪੱਕੇ ਸੀ ਆ ਘੇਰੇ ਚੋਂ, ਪੱਕੇ ਤਾਂ ਵੈਸੇ ਆ ਵੀ ਪਏ ਆ। ਤੇ ਦੇਖਦੇ ਹਾਂ ਵੀ ਜੇ ਵੱਢੇ ਗਏ ਤਾਂ ਵੱਢ ਦਾਂਗੇ ਛੇ ਕਿੱਲੇ। ਤੇ ਚੱਲਦੀ ਪਈ ਹੈ ਹੁਣ ਆਪਣੇ ਆਪ ਦੇ ਘੇਰੇ। ਸਵੇਰੇ ਆਉਣਗੇ ਕੰਪਨੀ ਵਾਲੇ, ਉਹਨਾਂ ਨੂੰ ਫੋਨ ਕੀਤਾ ਸੀ ਵੀ ਜਿਹੜੀਆਂ ਮਾੜੀਆਂ ਮੋਟੀਆਂ ਨਿੱਕੀਆਂ ਮੋਟੀਆਂ ਕਮੀਆਂ ਹੈਗੀਆਂ ਉਹ ਦੂਰ ਕਰਕੇ ਜਾਓ। ਤੇ ਉਹਨਾਂ ਦਾ ਕਾਲ ਆਇਆ ਸੀ, ਉਹ ਕਹਿੰਦੇ ਸੀ ਸਵੇਰੇ ਆ ਜਾਣਗੇ ਬੰਦੇ ਤੁਹਾਡੇ ਕੋਲੇ। ਤੇ ਸਵੇਰੇ ਆਉਣਗੇ, ਉਹਨਾਂ ਤੋਂ ਕੁਛ ਹੋਰ ਨੌਲੇਜ ਲਵਾਂਗੇ ਤੇ ਨਾਲੇ ਤੁਹਾਨੂੰ ਦੱਸਾਂਗੇ ਵੀ ਕੀ ਪਤੇ ਦੀਆਂ ਗੱਲਾਂ ਦੱਸ ਕੇ ਜਾਂਦੇ ਆ। ਜਿਹੜੇ ਵੀ ਨਵੇਂ ਨੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਦੇ ਆਈਕਨ ਨੂੰ ਦਬਾ ਲਿਓ। ਆਪਾਂ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਟਾਈਮ ਹੋ ਗਿਆ ਜੀ ਸਵਾ ਗਿਆਰਾਂ ਦਾ ਤੇ ਆਪਣੇ ਖੇਤ ਹੀ ਚੱਲਦੀ ਪਈ ਆਪਦੇ। ਤੇ ਥੋੜ੍ਹੀਆਂ ਜਿਹੀਆਂ ਕਣੀਆਂ ਪੈ ਕੇ ਹਟੀਆਂ ਅੱਗੇ, ਹੋ ਗਏ ਦੋ ਕੁ ਘੰਟੇ, ਤੇ ਉਹ ਰੋਕੀ ਨਹੀਂ ਅਜੇ, ਪਿੱਛੇ ਵੀ ਮੰਨ ਲਓ ਦਾਣਾ ਦੂਣਾ ਨਹੀਂ ਕੋਈ ਆਉਂਦਾ ਪਿਆ, ਵਧੀਆ ਚੱਲੀ ਜਾਂਦੀ ਹੈ ਕਰਮਾਂ ਵਾਲੀ। ਸਵੇਰੇ ਬਾਕੀ ਆਉਣਗੇ ਫੋਰਮੈਨ, ਕੰਪਨੀ ਵਾਲੇ ਆਉਣਗੇ ਸਵੇਰੇ, ਜਿਹੜੀਆਂ ਕੋਈ ਮਾੜੀਆਂ ਮੋਟੀਆਂ ਨਿੱਕੀਆਂ ਮੋਟੀਆਂ ਕਮੀਆਂ ਹੈਗੀਆਂ ਉਹ ਕਢਾਵਾਂਗੇ ਉਹਨਾਂ ਤੋਂ। ਇਹ ਨਾ ਥੋੜ੍ਹੀ ਜਿਹੀ ਚੋਕਿੰਗ ਦੀ ਪ੍ਰੋਬਲਮ ਆ ਰਹੀ ਆ ਵੀ ਕਈ ਵਾਰੀ ਚੋਕ ਹੋ ਜਾਂਦੀ ਮਸ਼ੀਨ, ਹੋਣੀ ਨਹੀਂ ਚਾਹੀਦੀ ਵੈਸੇ, ਤੇ ਕਦੀ ਕਦਾਈ ਹੋ ਜਾਂਦੀ ਆ। ਤੇ ਉਹਦੇ ਕਰਕੇ ਉਹਨਾਂ ਨੂੰ ਆਖਿਆ ਸੀ ਵੀ ਚੈੱਕ ਕਰਕੇ ਜਾਓ ਚੰਗੀ ਤਰ੍ਹਾਂ ਵੀ ਕਿਉਂ ਚੋਕ ਹੁੰਦੀ ਆ। ਤੇ ਬਾਕੀ ਉਂਝ ਸਹੀ ਚੱਲਦੀ ਆ, ਬਹੁਤ ਵਧੀਆ ਚੱਲਦੀ ਆ। ਪਿੱਛੇ ਵੀ ਮੰਨ ਲਓ ਦਾਣੇ ਦੂਣੇ ਨਹੀਂ ਜਾਂਦੇ, ਬੱਲੀ ਦੇ ਵਿੱਚ ਦਾਣਾ ਵੀ ਨਹੀਂ ਰਹਿੰਦਾ, ਤੇ ਮੰਨ ਲਓ ਉਂਝ ਉਂਝ ਵੀ ਦਾਣਿਆਂ ਦੀ ਟੋਟਾ ਨਹੀਂ ਕਰਦੀ ਦਾਣਿਆਂ ਦਾ, ਬਹੁਤ ਵਧੀਆ ਚੱਲਦੀ ਹੈ। ਤੇ ਜਿਹੜੇ ਵੀ ਨਵੇਂ ਨੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਦੇ ਆਈਕਨ ਨੂੰ ਦਬਾ ਲਿਓ। ਇੱਦਾਂ ਦੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਥੋੜ੍ਹਾ ਜਿਹਾ ਕੈਬਨ ਦਾ ਇੱਕ ਆਹ ਵੀ ਹੈਗਾ ਵੀ ਪਤਾ ਨਹੀਂ ਲੱਗਦਾ ਬੰਦੇ ਨੂੰ ਵੀ ਬੈਕ ਕਰਨ ਲੱਗਿਆ। ਇਹਦਾ ਕੈਮਰਾ ਲਵਾਉਣੇ ਆ ਬੈਕ ਤੇ, ਵੀ ਕੈਮਰਾ ਪਿੱਛੇ ਲੱਗਾ ਹੋਵੇ ਨਾ, ਉਹਦੇ ਨਾਲ ਆਈਡੀਆ ਹੋ ਜਾਂਦਾ ਵੀ ਕਿ ਮੰਨ ਲਓ ਪਿੱਛੇ ਕੁਛ ਹੈਗਾ ਤਾਂ ਨੀਗਾ। ਐਵੇਂ ਨਾ ਡਰ ਡਰ ਕੇ ਜੇ ਬੈਕ ਕਰਨੀ ਪੈਂਦੀ ਆ, ਮੰਨ ਲਓ ਪਤਾ ਨਹੀਂ ਲੱਗਦਾ। ਤੇ ਕੈਬਨ ਦੇ ਫਾਇਦੇ ਵੀ ਹੈਗੇ ਨੇ ਤੇ ਨੁਕਸਾਨ ਵੀ ਹੈਗੇ ਨੇ। ਕੈਮਰਾ ਲੱਗਾ ਹੋਵੇ ਨਾ, ਮੰਨ ਲਓ ਦੂਜੀ ਮਸ਼ੀਨ 'ਤੇ ਤਾਂ ਡਰਾਈਵਰ ਪਿੱਛੋਂ ਵੇਖ ਲੈਂਦਾ, ਸ਼ੀਸ਼ਾ ਲੱਗਿਆ ਹੁੰਦਾ, ਜਾਂ ਇਹਨਾਂ ਨੂੰ ਚਾਹੀਦਾ ਵੀ ਪਿੱਛੇ ਉੱਥੇ ਕੱਟ ਮਾਰ ਦਿੰਦੇ ਨਾ ਛਤਰੀ ਤੇ, ਮੰਨ ਲਓ ਉਸ ਤਰ੍ਹਾਂ ਡਿਜ਼ਾਈਨ ਕੀਤੀ ਹੁੰਦੀ ਵੀ ਮਿਰਰ ਲੱਗਾ ਹੁੰਦਾ, ਸ਼ੀਸ਼ਾ ਲੱਗਾ ਹੁੰਦਾ, ਉਹਦੇ ਥਾਣੇ ਪਿੱਛੇ ਮੰਨ ਲਓ ਦਿਸ ਜਾਂਦਾ। ਉਸ ਤਰੀਕੇ ਦਾ ਚਾਹੀਦਾ ਸੀ ਕੁਛ ਕਰਨਾ, ਪਰ ਕੰਪਨੀ ਨੇ ਕੁਛ ਨਹੀਂ ਮੰਨ ਲਓ ਐਵੇਂ ਕੀਤਾ। ਕੈਬਨ ਵਾਲੀਆਂ 'ਚ ਹੁੰਦਾ ਹੀ ਐਵੇਂ ਆ, ਮੰਨ ਲਓ ਥੋੜ੍ਹੀ ਆਹੀ ਪ੍ਰੋਬਲਮ ਆਉਂਦੀ ਆ। ਬਾਕੀ ਘੱਟੇ ਮਿੱਟੀ ਤੋਂ, ਗਰਮੀ ਤੋਂ ਇਹ ਬਹੁਤ ਸੇਫ ਆ, ਬੜਾ ਬਚਾਅ ਏ। ਤੇ ਇਸ ਵੇਲੇ ਰਾਤ ਨੂੰ ਵੱਢੀਏ ਕਣਕ ਤੇ ਨਾੜ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਬਹੁਤ ਜੁੜਦਾ, ਤੇ ਤੂੜੀ ਵੀ ਬਹੁਤ ਬਣਦੀ ਆ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਵੀ ਨਵੇਂ ਨੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਦੇ ਆਈਕਨ ਨੂੰ ਦਬਾ ਲਿਓ। ਆਪਾਂ ਇੱਦਾਂ ਦੀਆਂ ਵੀਡੀਓ ਹੁਣ ਮਸ਼ੀਨ ਦੇ ਰਿਲੇਟਡ ਲੈ ਕੇ ਆਉਂਦੇ ਰਵਾਂਗੇ। ਇਹਦੇ ਬਾਰੇ ਦੱਸਾਂਗੇ ਤੁਹਾਨੂੰ ਹੌਲੀ ਹੌਲੀ ਹੋਰ ਜਾਣਕਾਰੀ, ਮਸ਼ੀਨ 'ਚ ਕੀ ਕੀ ਹੈਗਾ, ਕੀ ਕੀ ਨਹੀਂ ਹੈ, ਦੂਜੀਆਂ ਨਾਲੋਂ ਕੀ ਫਰਕ ਆ, ਕੀ ਨਹੀਂ ਫਰਕ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਟਾਈਮ ਹੋ ਗਿਆ ਹੈ ਪੌਣੇ ਦੋ ਦਾ ਰਾਤ ਦਾ, ਤੇ ਹੁਣ ਚਾਚਾ ਜੀ ਡੀਜ਼ਲ ਕਰਨ ਲੱਗੇ ਫੁੱਲ।
ਇਹਨਾਂ ਪੁੱਤ ਬਸ ਦੀ ਗੱਲ ਨਹੀਂ।
ਡੀਜ਼ਲ ਭਰਦੇ ਪਏ ਹੁਣ, ਸਵੇਰ ਵਾਸਤੇ ਤਿਆਰੀ ਹੋ ਰਹੀ ਹੈ। ਤੇ ਚਾਚਾ ਜੀ ਫੁੱਲ ਹੀ ਕਰ ਲਈਏ ਨਾ?
ਹਾਂ, ਫੁੱਲ ਹੀ ਜੀ।
ਠੀਕ ਆ। ਪਾਈਪ ਲਿਆਂਦੀ ਨਵੀਂ ਬਾਈ ਨੇ ਤੇ ਪੰਪ ਨਵਾਂ ਲਿਆਂਦਾ ਸੀ, ਇਹਦੀ ਨਾ ਚੂੜੀ ਨਹੀਂ ਸੈੱਟ ਆਈ ਟੈਂਕੀ ਦੇ ਉੱਤੇ, ਤੇ ਉਹਦੇ ਕਰਕੇ ਫਿਰ ਤਾਂ ਡੀਜ਼ਲ ਕਰਾਂਗੇ ਫੁੱਲ, ਹਵਾ ਮਾਰ ਕੇ ਉਹਨੂੰ ਰੋਕ ਦਾਂਗੇ। ਸਵੇਰੇ ਬਾਈ ਵੱਡਾ ਉੱਠੂਗਾ, ਉਹ ਕਰੂਗਾ ਚਾਲੂ, ਤੇ ਅਸੀਂ ਜਾਵਾਂ ਥੋੜ੍ਹੇ ਜਾਵਾਂਗੇ ਲੇਟ। ਤੇ ਜਿਹੜੇ ਵੀਰ ਨਵੇਂ ਨੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਦਬਾ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।